ਇੱਕ ਭਾਈ ਕੈਰੋਂ ਪੰਡੂ ਸੀਗੇ ਉਹਨਾਂ ਦੀਆਂ ਮਾਤਾ ਤੇੜੀਆਂ ਨਾ ਉਹ ਸੱਗਿਆਂ ਪਣਾ ਦੀ ਜਸਵੰਤੀ ਤੇ ਕੁੰਥਾ ਉਹਨਾਂ ਦੇ ਹਲਾਤ ਨਾ ਹੋਈ ਕਾਫੀ ਸਾਲ ਇੱਕ ਉਹਨਾਂ ਦਾ ਜਿਹੜਾ ਉਹ ਸੀਗਾ ਉਹ ਸਾਧ ਸੀਗਾ ਦਿਓ ਲਾਲਾ ਜੀਠ ਲਾਲਾ ਉਹਦੇ ਬਚਨਾਂ ਤੋਂ ਲਾਦ ਹੋਈ ਤੇ ਇਹਨਾਂ ਦੀ ਜਦੋਂ ਨਾ ਬਾਤਨ ਕਰੇ ਉਹ ਕਹਿੰਦਾ ਤੇਰੇ ਕਿਸੋ ਇੱਕ ਹੋਊਗਾ ਉਹ ਕੁੰਥਾ ਨੂੰ ਕਹਿੰਦਾ ਤੇਰੇ ਪੰਜ ਹੋਣਗੇ ਉਹ ਕਹਿੰਦੀ ਜੇ ਜੇ ਲੜਪੇ ਫਿਰ ਇਹ ਤਾਂ ਮੁੰਡੀ ਵਾਲੇ ਹੋ ਜਾਣਗੇ ਮੈਂ ਤਾਂ ਮੁੰਡਿਆਂ ਨੂੰ ਮਾਰ ਦੇਣਗੇ ਕਹਿੰਦਾ ਤੇਰੇ ਪੰਜੇ ਜੱਟੇ ਹੋਣਗੇ ਵਚਨ ਕਰਤਾ ਲਓ ਜੀ ਖੁਸ਼ੀ ਨਾਲ ਘਰੇ ਆ ਗਿਓ ਲਾਤ ਜਿਵੇਂ ਉਹਨੇ ਕਿਹਾ ਸੀ ਦੋਨਾਂ ਦੀ ਹੋ ਗਈ ਜਲ ਯੋਧਨ ਤੇ ਜਿਹੜਾ ਸਭ ਨਾਲੋਂ ਵੱਡਾ ਸੀ ਇਹਨਾਂ ਚੋਂ ਪਾਂਡਵਾ ਤੋਂ ਵੱਡਾ ਤੇ ਅਰਜਨ ਜਿੱਦੇ ਪੜ ਕੇ ਆਉਂਦੇ ਛੁੱਟੀ ਵਾਲਾ ਦਿਨ ਹੁੰਦਾ ਉਹਦੇ ਕੋਈ ਨਾ ਕੋਈ ਖੇਡ ਖੇਡਦੇ ਹੋ ਤੇ ਜਿਹੜਾ ਇਹਨਾਂ ਦਾ ਸਾਰਿਆਂ ਨਾਲੋਂ ਛੋਟਾ ਭਾਈ ਤੀ ਸੁਗਣੀਆਂ ਉਹਦੇ ਮੰਨ ਕੇ ਚਾਲਾ ਕਮਜ਼ੋਰ ਸੀ ਇਹਨਾਂ ਚੋਂ ਜਦੋਂ ਤਾਈਆਂ ਖੇਡਣ ਲੱਗੇ ਐ ਦਖਤਰਾਂ ਤੇ ਚੜ ਚੜ ਤਾਈਆਂ ਖੇਡਣ ਲੱਗੇ ਉਹ ਭਾਈ ਵਾਲਾ ਉਹਦੇ ਸਿਰ 'ਤੇ ਆ ਗਈ ਉੱਤੇ ਤਾਂ ਕੋਈ ਫੜੇ ਹੀ ਨਾ ਗਿਆ ਦੋ ਦਿਨ ਤਾਈ ਹੀ ਰਹੀ ਉਹਦੇ ਸਿਰ 'ਤੇ ਹੰਬ ਗਿਆ ਭੀਮ ਕਹਿੰਦਾ ਐ ਕਰ ਤੂੰ ਮੇਰੇ ਹੱਥ ਲਾ ਦੀ ਨਾਪੀ ਪੜ ਲਊ ਉਹਨੂੰ ਕਹਿੰਦਾ ਚੰਗਾ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਐਂ ਕਰਿਓ ਇੱਕ ਦਖਤਰ ਤੇ ਚੜਜੋ ਚਾਰੇ ਜਣੇ ਨਾ ਜਾਣੇ ਤੇ ਮੇਰਾ ਕੰਮ ਜਾਣੇ ਕੰਦਾ ਚੰਗਾ ਉਹ ਕਿ ਭੀਮ ਨੇ ਭਾਈ ਕੀ ਕੀਤਾ ਭੀਮ ਨੂੰ ਬਾਲਤੀ ਦਾ ਪਹਿਲਾਂ ਤਾਂ ਤਿੰਨ ਹਾਥੀਆਂ ਦਾ ਬਲ ਪਹਿਲਾਂ ਤੋਂ ਮੇਰੇ ਹਾਦੀ ਭੀਮ ਨੂੰ ਬੱਚ ਬਣੇ ਤੂੰ ਤੇ ਜਦੋਂ ਭਈ ਅਰਜਨ ਵਰਗੇ ਚ ਆ ਜਾ ਅੱਡ ਚੜ ਗਏ ਜਲਜੋਧਨ ਵਰਗੇ ਘਟ ਚੜ ਗਏ ਉਹਨੇ ਤਾਂ ਸੜਕੇ ਟਾਣਾ ਹਲੂਨ ਤਾਂ ਉਹ ਕੋਈ ਜਲਜੋਧਨ ਆੜ ਗਿਆ ਥੱਲੇ ਉਹਨੇ ਜਾਜੋਧਨ ਦੇ ਡੇਕ ਦੇਦੇ ਹੱਥ ਲਾਤਾ ਦਾਈ ਜਲਜੋਧਨ ਥੱਲੇ ਆ ਗਏ ਇਤਨੇ ਟਾਈਮ ਹੋ ਗਿਆ ਕਹਿੰਦੇ ਵੀ ਚਲੋ ਦਾਈ ਕੰਨ ਨੂੰ ਲਾਵਾਂਗੇ ਕਹਿੰਦਾ ਜਦੋਂ ਮਰਜ਼ੀ ਲੈ ਲਿਓ ਚੱਲ ਭਈ ਬਾਗੇ ਖੇਡਵਾਜੀ ਹੋ ਗਈ ਅੰਦਰੇ ਅੰਦਰ ਕ੍ਰੋਧ ਹੋ ਗਿਆ ਜੇ ਮੈਨੂੰ ਸਿੱਟਿਆ ਉਹਨੇ ਥੱਲੇ ਜਦੋਂ ਗੁੱਸਾ ਆਗਾ ਚਲ ਜਯੋਧ ਨੂੰ ਚਲ ਜਯੋਧ ਨਹੀਂ ਵੱਡਾ ਤੇ ਉਹਨਾਂ ਚੋਂ ਅਰਜਨ ਕਹਿੰਦਾ ਅੱਜ ਨਹੀਂ ਖੇਡਦੇ ਜੇ ਮੈਨੂੰ ਕਹਿੰਦਾ ਕਹਿੰਦਾ ਨਾ ਕਿਤੇ ਫੇਰ ਸਹੀ ਕਹਿੰਦਾ ਕਹਿੰਦਾ ਜਯੋਧ ਨੂੰ ਆਇਆ ਹੋਇਆ ਗੁੱਸਾ ਤੈਨੂੰ ਥੱਲੇ ਸਿੱਟਿਆ ਜਯੋਧ ਨਾਲੋਂ ਆਪਾਂ ਤੋਂ ਵੱਡਾ ਤਕੜਾ ਵੀ ਹੈ ਜੇ ਆਪਾਂ ਖੇਡੂ ਹੀ ਨਾ ਉਹ ਕਹਿੰਦਾ ਅਰਜਨ ਕਹਿੰਦਾ ਭਾਈ ਮੈਂ ਸੀ ਤਾਂ ਖੇਡਦੇ ਨਹੀਂ ਕਹਿੰਦਾ ਸੀ ਤਾਂ ਖੇਡਾਂਗੇ ਤੁਸੀਂ ਕਿੱਟੋ ਨਾ ਖਡੋ ਤੇ ਉਹ ਕਹਿੰਦਾ ਭਾਈ ਅਸੀਂ ਤਾਂ ਖੇਡਾਂਗੇ ਤੁਸੀਂ ਨਾ ਖਡੋ ਕਹਿੰਦਾ ਵੀ ਚੰਗਾ ਉਹ ਆਪ ਹੀ ਦੀ ਖੇਡਾਂ ਲਾਗੇ ਤੇ ਅਰਜਨ ਵਰਗੇ ਨਾ ਖੜੇ ਜਦੋਂ ਸਮਾਂ ਆਇਆ ਹੌਲੀ ਹੌਲੀ ਗੱਭਰੂ ਹੁੰਦੇ ਗਏ ਖੇਡਾਂ ਬਦਲ ਦੇ ਗਏ ਪਰ ਕ੍ਰੋਧ ਨਾ ਚੱਲ ਜੋਦਾਂ ਨੇ ਸੱਡਾਂ ਅੰਦਰੋਂ ਉਹ ਕ੍ਰੋਧ ਰੱਖਿਆ ਤਾਂ ਹੌਲੀ ਹੌਲੀ ਭਾਈ ਜਦੋਂ ਆਪ ਇਹਦੀ ਲੜਾਈ ਪੜੀ ਹੋਣ ਲੱਗੀ ਜਸਵੰਤੀ ਕਹਿੰਦੀ ਕੁੰਥਾ ਨੂੰ ਕਹਿੰਦੀ ਮੁੰਡੇ ਹੋ ਕੇ ਚੋਬਰ ਆਪ ਇਹਦੀ ਲੜਦੇ ਨੇ ਭਾਈ ਆਪਾਂ ਡੱਡ ਦਾ ਵਿੱਢ ਲਾੜੂ ਉਹ ਕਹਿੰਦੀ ਭਾਣੇ ਮੰਦਰਾ ਇੱਕਾ ਵੀ ਇਹਨਾਂ ਨੂੰ ਅੱਡ ਕਿੱਥੇ ਕਰੇਗਾ ਕਰੇਗੀ ਕਹਿੰਦੀ ਭਾਣੇ ਤੂੰ ਆਪ ਦੇ ਨੂੰ ਲੈ ਕੇ ਅੱਡ ਹੋ ਜਾ ਮੈਂ ਆਪ ਦੇ ਨੂੰ ਲੈ ਲੈਣਾਂ ਕਹਿੰਦੇ ਆਪਾਂ ਅਰਜਨ ਤੇ ਜਲਜੋਧਨ ਨੂੰ ਕਹਿ ਦਿੰਨੇ ਉਹ ਕਹਿੰਦੀ ਭਾਈ ਚੰਗਾ ਕਹਿਦੇ ਉਹਨੇ ਅਰਜਨ ਤੇ ਜਲਜੋਧਨ ਨੂੰ ਕਹਿਤਾ ਕਹਿੰਦੀ ਕਿ ਵੀ ਭਾਈ ਜਗਾ ਪਾਓ ਜਗਾ ਪਾ ਲਈ ਜਲਜ ਉਹਦੋਂ ਤੇ ਬੇਈਮਾਨ ਅੰਦਰੋਂ ਜਦੋਂ ਨਾ ਮਹਿਲ ਆ ਚੈਨ ਲਾਗੇ ਉਹਦੇ ਵਿੱਚ ਲੱਖ 33 ਲੱਖ ਜਿਹੜੀ ਉਹਨੂੰ ਪਟ્રોલ ਤੋਂ ਵੀ ਸੇਤੀ ਅੱਗ ਲੱਗਦੀ ਆ ਉਹਨੇ ਪਹਿਲੇ ਲੱਖ 33 ਤੋਂ ਉਹਨੇ ਦੇਖ ਲਈ ਅਰਜਨ ਨੇ ਵੀ ਇਹ ਲੱਖ ਚ ਨਹੀਂ ਜਾਂਦਾ ਵਿੱਚ ਉਹ ਕਹਿੰਦਾ ਵੀ ਅੱਜ ਦਾ ਪੁਰਾਣੀ ਜਗਾ ਲਵਾਂਗੇ ਅਰਜਨ ਕਹਿੰਦਾ ਜਲਜ ਉਹਦੋਂ ਵੀ ਮੈਨੂੰ ਲਾਤੀਂਗਾ ਕਹਿੰਦਾ ਪੁਰਾਣੀ ਜਗਾ ਕਹਿੰਦਾ ਅਰਜਨ ਪਈ ਕੱਢਣੂ ਫੇ ਮੈਨੂੰ ਨਾ ਕਹੋ ਵੀ ਤੂੰ ਵੱਡਾ ਤੀ ਕਹਿੰਦਾ ਤਾਂ ਐਵੇਂ ਮਰੀ ਜਾਂਦਾ ਨਮੀ ਲਮਾਂਗੇ ਅਰਜਨ ਨੇ ਬਥੇਰਾ ਕਿਹਾ ਪੀਮ ਮੰਨਿਆ ਨਾ ਜਦੋਂ ਨਵੀਂ ਜਗਾ ਲੈ ਲਈ ਹੁਣ ਪੀਮ ਨੂੰ ਤਾਂ ਬਚਪਣੇ ਤੋਂ ਬਾਅਦ ਤੀ ਤਨਾਥੀਆਂ ਦਾ ਉਹਨੇ ਪਈ ਕਿਹਾ ਪੀਮ ਨੂੰ ਨੂੰ ਕਹਿੰਦਾ ਕਹਿੰਦਾ ਐ ਕਰ ਪਈ ਕਹਿੰਦਾ ਹਾਂ ਕਹਿੰਦਾ ਵੀ ਚੱਕ ਲੋ ਸਮਾਨ ਧਰ ਲੂ ਆਪਦਾ ਜੇ ਮਾ ਆਪਾ ਹੁਣ ਕਹਦੇ ਨੇ ਵੀ ਜਗਾ ਮਰਮਤ ਹੋ ਗਈ ਜਦੋਂ ਉਹਨਾਂ ਨੇ ਸਮਾਨ ਧਰ ਲਿਆ ਉਹਨਾਂ ਗੁਫੀਆ ਸਭਾਤਾ ਜਲ ਜੋਧਨ ਨੇ ਕਹਿੰਦਾ ਜਿਸ ਵਕਤ ਪੰਜੇ ਪਾਂਡੋ ਸੀਮੀ ਮਾਤਾ ਕੋਲ ਤਾਂ ਅੰਦਰ ਹੋਈ ਕੇਲੇ ਨੂੰ ਅੱਗ ਲਾ ਦੀ ਕਹਿੰਦਾ ਵੀ ਚੰਗਾ ਉਧਰੋਂ ਕੋਈ ਪਿੰਡ ਚ ਆ ਗਏ ਪੰਡਤ ਪਾਦੇ ਰਾਤ ਕੱਟਣ ਉਹਨਾਂ ਦੇ ਨਾਲ ਵੀ ਇੱਕ ਔਰਤ ਪੰਜ ਛੇ ਜਣੇ ਉਹ ਉਹਨੇ ਪੁੱਛਦਾ ਕਹਿੰਦੇ ਵੀ ਰਾਤ ਕੱਟਨੀਆ ਕਹਿੰਦਾ ਅਸੀਂ ਇੱਥੇ ਪਾਂਡੋ ਰਹੇ ਉਹਨਾਂ ਦੇ ਘਰੇ ਰਾਤ ਕੱਟ ਸਕਦੇ ਹੋਰ ਨਹੀਂ ਕੋਈ ਕਟਾਉਂਦਾ ਪਈ ਉਹਨਾਂ ਦੇ ਬਾਗੇ ਅਰਜਨ ਨੂੰ ਕਹਿੰਦੇ ਭਾਈ ਰਾਤ ਕੱਟਨੀ ਆ ਕਹਾ ਭਾਈ ਕੱਟੋ ਭੋਜਨ ਪਾਣੀ ਛਕਾਇਆ ਪਾ ਤੇ ਉਹ ਗੁਫੀਆ ਨੇ ਦੇਖਿਆ ਵੀ ਇਹ ਪੰਜੇ ਸੀ ਇਹ ਹੁਣ ਅੰਦਰ ਨੇ ਭੀਮ ਕਹੋ ਤੀ ਸਹਰ ਚ ਸਮਾਨ ਲੈਣ ਕੋ ਨਵੇਂ ਅੱਡ ਹੋਈ ਤੀ ਹੁਣ ਕਿ ਜਦੋਂ ਪਈ ਹੋ ਹੁੰਦਾ ਉਹਨੇ ਅੱਗ ਲੱਗਦੋ ਭੱਜਣ ਲੱਗਾ ਭੀਮ ਨੇ ਦੇਖਿਆ ਵੀ ਆਹ ਕਰਕੇ ਆ ਕੰਮ ਭੀਮ ਨੇ ਫੜੀ ਉਹਦੀ ਲੱਤ ਪਿੱਛੇ ਮਾਰਿਆ ਹੁਣ ਭੀਮ ਦੇ ਰੱਖਿਆ ਲਵਾਈ ਹੋਈ ਤੀ ਉਹ ਸੁਰੰਗ ਨੰਗਣ ਘਾਤਰਾ ਉਹ ਤਾਂ 100 ਮਣ ਦਾ ਸੀ ਉਹ ਪੱਥਰ ਜਿਹੜਾ ਸੁਰੰਗ ਤੇ ਧਰਿਆ ਹੋਇਆ ਸੀ ਭੀਮ ਨੇ ਮਾਰ ਕੇ ਹੱਥ ਪਰਾਂ ਕਰਤਾ ਕਹਿੰਦਾ ਨੰਗ ਜਾਉਂਗਾ ਹੱਥ ਤਾਂ ਅੱਗ ਲੱਗੀ ਪਈ ਮੈ ਲਾਉਂਦਾ ਕਹਿੰਦਾ ਮੈਂ ਤੈਨੂੰ ਕੀ ਕਿਹਾ ਸੀ ਕਹਿੰਦਾ ਬਸ ਤੂੰ ਨੰਗ ਚੱਲ ਨੰਗੇ ਭਾਈ ਉਹਨਾਂ ਨੂੰ ਭੁੱਲ ਗਏ ਜਿਹੜੇ ਰਾਤ ਕੱਟਣ ਆਈ ਸੀ ਉਹਦਾ ਪੰਜੇ ਸੀ ਇਹ ਮੱਚ ਗਈ ਵਿੱਚ ਜਦੋਂ ਭਈ ਆਪ ਨੰਗ ਕੇ ਹੋ ਕਹਿੰਦਾ ਆਪਾਂ ਹੁਣ ਸਹਿਰ ਦੇ ਵਿੱਚ ਨਹੀਂ ਰਹਿਣਾ ਭੀਮ ਮੰਨ ਜਾ ਗੱਲ ਕਹਿੰਦਾ ਚਲੋ ਭਾਈ ਜਿੱਥੇ ਚੱਲੋ ਮੁੱਥੀ ਚੱਲਾਂਗੇ ਭੀਮ ਨੂੰ ਮੰਨਣੀ ਪਈਗੀ ਉਹਨੇ ਲੱਗ ਠੰਡੀ ਹੋ ਗਈ ਦੋ ਤਿੰਨ ਦਿਨਾਂ ਪਿਸੂ ਸੜਤੇ ਵਿੱਚ ਬੰਦੇ ਵੀ ਲਾਸਾਂ ਕਟੋਨਾਂ ਦੇ ਆ ਦੇਖੋ ਵੀ ਸਾਰੇ ਮੱਛਕੇ ਘਰੇਗੇ ਜਦੋਂ ਦੇਖਿਆ ਵਿੱਚ ਗੁਫੀਆ ਜੇ ਉਹਨੇ ਸੱਚੇ ਵੀ ਮੱਛੇ ਨਾਲ ਤਾਂ ਸੀ ਜਾਣਾ ਤੇ ਸੱਤ ਨਾ ਤੇ ਮੈਂ ਆ ਗਿਆ ਵਿੱਚੋਂ ਉਹਨੇ ਦੇਖਿਆ ਵੀ ਤਾਂ ਸੱਤਵਾ ਤਾਂ ਵੀ ਉਹੀ ਮੱਛਗਾ ਜਿਹੜਾ ਅਗਲੋਂ ਦਾ ਹੋ ਪੁੱਠੇ ਪਾਸੇ ਦੀ ਹੋ ਕੇ ਲਾਈ ਉਹ ਅਗਾਂ ਉਹਨੇ ਪਹਿਲਾਂ ਸਾਰਿਆਂ ਦੀਆਂ ਹੱਡੀਆਂ ਚੁੱਕ ਕੇ ਮਾਰੀਆਂ ਤੇ ਬਣ ਗਿਆ ਮਾਲਕ ਉਹਨੇ ਕਿਹਾ ਵੀ ਹੁਣ ਕਿਹੜਾ ਬੋਧ ਆਪ ਨੂੰ ਕੋਈ ਜੋ ਜੋ ਤੁਹਾਨੂੰ ਹੌਲੀ ਹੌਲੀ ਪੈ ਤੁਰੇ ਜਾਂਦੇ ਨੇ ਉਹ ਤੁਰੇ ਜਾਂਦੇ ਨੇ ਜੋ ਤੁਰੇ ਜਾਂਦੇ ਜਾਂਦਿਆਂ ਨੂੰ ਉਹਨੇ ਸੋਚਾ ਕਹਿੰਦਾ ਮਾਂ ਲੋਕ ਕਿੱਧਰ ਨੂੰ ਤੁਰੇ ਜਾਂਦੇ ਨੇ ਕਹਿੰਦੀ ਭਾਈ ਕੋਈ ਮੇਲਾ ਸਿੱਦਾ ਹੂ ਆਪਾਂ ਨਿਕਲਣਾ ਕਹਿੰਦਾ ਨਾ ਮਾਂ ਮੈਨੂੰ ਤਾਂ ਦੱਸ ਕਿੱਧਰ ਜਾਂਦੇ ਨੇ ਭੀ ਮੰਡੀ ਤੀ ਉਹ ਕਹਿੰਦੀ ਭਾਈ ਮੇਲੇ ਤੇ ਜਾਂਦੇ ਨੇ ਮੈਂ ਚੱਲਾ ਜਦੋਂ ਹਟੇ ਹੀ ਨਾ ਕਹਿੰਦੀ ਭੀ ਮ ਤੈ ਕਿ ਲੈਣਾ ਦੁਨੀਆ ਕਿਤੇ ਮਰਜੀ ਫਿਦਰੀਏ ਉੱਥੋਂ ਤਾਂ ਭੀ ਭਾਈ ਗੁੱਸੇ ਚ ਹੋ ਗਿਆ ਗੁੱਸੇ ਚ ਹੋ ਕੇ ਤੁਰਿਆ ਜਾਂਦਾ ਉਹ ਗਾਹਾ ਮੂਰੋ ਉਧਰੋਂ ਆਉਂਦਾ ਪੀਸ ਪਦਮ ਤੇ ਹਰਾਖਸ ਤੇ ਗਰੀਚਕਾ ਕਹਿੰਦਾ ਕਿੱਧਰ ਜਾਣੇ ਉਹ ਵੀ ਹੁਣ ਤਾਂ ਇਹ ਵੀ ਮੇਲੇ ਤੇ ਜਾਂਦੇ ਨੇ ਕਹਿੰਦਾ ਸੀ ਜਾਣੇ ਬਾਲ ਲੈਣ ਕਹਿੰਦਾ ਮੈਂ ਤਾਂ ਆਪ ਚੱਲੂ ਨਾਲ ਉਹ ਬੋਲਦਾ ਕਹਿੰਦਾ ਤਨ ਮਾੜੇ ਹੁੰਦੇ ਨੇ ਚਾਰ ਹੋ ਜਾਣਗੇ ਤਾਂ ਕੀ ਆ ਰਲਾ ਲਓ ਲਾਲ ਰਲਾ ਲਿਆ ਹੁਣ ਚੱਲ ਪਏ ਸਾਧੂ ਤੇ ਜਾ ਕੇ ਸੇਵਾ ਕਰਨ ਲੱਗੇ ਸੇਵਾ ਕਰੀਜੀ ਤੂੰ ਸਾਧੂ ਤੇ ਖੁੱਲੀ ਬਿਰਤੀ ਉਹਨੇ ਪਾਈ ਥਾਪੀ ਦਿੱਤੀ ਕਹਿੰਦਾ ਸਵਾ ਪਈ ਉਹਨੂੰ ਕਿਵੇਂ ਫਰਦਿਓ ਕਹਿੰਦੇ ਜੀ ਸੀ ਤਾਂ ਸੇਵਾ ਕਰਦਾ ਇਹ ਤਾਂ ਬਾਲ ਲੈਣੇ ਉਹ ਕਹਿੰਦਾ ਕਿੰਨਾ ਕ ਲੈਣਾ ਕਹਿੰਦਾ ਜਿੰਨਾ ਕ ਹੈਗਾ ਉਹਨਾਂ ਦੇ ਦਿਓ ਉਹਨੇ ਭਾਈ ਇਹਨਾਂ ਨੂੰ ਚਾਰਾਂ ਨੂੰ ਸਾਥ-ਸਾਥ ਦਾ ਹੱਥਾਂ ਦਾ ਬਲ ਦਿੱਤਾ ਤੇ ਉਹਨੇ ਵਿਰਧ ਮਾਤਾ ਬੈਠੀ ਆ ਰਾਤੇ ਜਦੋਂ ਮੂੜੇ ਆਉਂਦੇ ਨੇ ਉਹ ਕਹਿੰਦੀ ਵੇ ਭਾਈ ਉਰੇ ਆਓ ਮੇਰੀ ਮਦਦ ਕਰਕੇ ਜੋ ਉਹ ਕਹਿੰਦਾ ਯਾਰ ਇਆਂ-ਇਆਂ ਬੁੜੀਆਂ ਨੂੰ ਕੀ ਬੁਲਾਉਣਾ ਕਹਿੰਦਾ ਤੂੰ ਨੰਗ ਚਲੋ ਭੀਮ ਕਹਿੰਦਾ ਮੈਂ ਤਾਂ ਮਦਦ ਕਰਕੇ ਹਾਂ ਭਾਈ ਤੇ ਮੁਰ ਗਿਆ ਉਤਰੇ ਪੀ ਮਨੂ ਕਹਿੰਦੀ ਜਿਹੜਾ ਤਨਹਾਥੀਆਂ ਦਾ ਬਾਲ ਤੈਨੂੰ ਮੈਂ ਦਿੱਤਾ ਸੀ ਬਚਪਣੇ ਚ ਉਹਦਾ ਵਚਨ ਕਰਨ ਆਈਆਂ ਤੈਨੂੰ ਅਜਮੇ ਕੋਈ ਬੁੜੀ ਨਹੀਂ ਮੈਂ ਕੁਛ ਨਹੀਂ ਕਹਿੰਦਾ ਹਾਂ ਦੱਸ ਕਹਿੰਦੀ ਇਹ ਤਿੰਨੇ ਤੇਰੇ ਹੱਥੋਂ ਮਰਨਗੇ ਤੈਨੂੰ ਮਾਰਨੇ ਪੈਣਗੇ ਜੇ ਨਾ ਮਾਰੇ ਕਹਿੰਦੀ ਤਬਾਹੀ ਮਚਾ ਦੇਣਗੇ ਦੁਨੀਆਂ ਚ ਕਹਿੰਦਾ ਬਸ ਇੰਨੀ ਵਚਨ ਕਰਨਾ ਹੈ ਕਹਿੰਦੀ ਹੋਰ ਤੇ ਤੁਮਾ ਦਿੱਤ ਮੈਂ ਕੁਛ ਨਹੀਂ ਲੈਣੀ ਚਾ ਭਗ ਜਾ ਪੀ ਮਨੇ ਆਖੇ ਵੀ ਹੈ ਮਾਰਨੇ ਤਾਂ ਪੈਣਗੇ ਜੇ ਤੂੰ ਵਚਨ ਕਰਤਾ ਚੱਲ ਭਾਈ ਬੀਮ ਆ ਗਿਆ ਉਹਨਾਂ ਕੋਲ ਭਾਲ ਲੇ ਹੋ ਫਿਰਦੇ ਪਾੜੋ ਕਹਿੰਦਾ ਤੂੰ ਵੀ ਮ ਕਿੱਧਰ ਵਾਗ ਗਿਆ ਤੇ ਕਹਿੰਦਾ ਮੈਂ ਵੀ ਕੰਮ ਗਿਆ ਸੀ ਜਦੋਂ ਮਾਂ ਨੇ ਤਾਂ ਦੱਸਿਆ ਨਹੀਂ ਕਹਿੰਦਾ ਮੈਂ ਵੀ ਮੇਲਾ ਦੇਖ ਕੇ ਆਇਆ ਕੋਈ ਮੇਲਾ ਦੇਖਿਆ ਹਨਾ ਹਾਂ ਉਹਨਾਂ ਨੂੰ ਕੀ ਪਤਾ ਵੀ ਕੀ ਮੇਲਾ ਦੇਖ ਕੇ ਆਇਆ ਕਿਉਂਕਿ ਜਦੋਂ ਭਈ ਉਹ ਕਰਦੇ ਨੇਗੇ ਤੁਰੇ ਆਂਦੇ ਨੇ ਤੇ ਲੱਗੀ ਜੋ ਤੇ ਲੱਗੀ ਮਾਂ ਬਹਿ ਗਈ ਕਹਿੰਦੀ ਮੈਨੂੰ ਤਾਂ ਤੇ ਲੱਗੀ ਆ ਪੁੱਤ ਹੁਣ ਪਾਣੀ ਦਾ ਸਾਧਨ ਹੀ ਨਹੀਂ ਕਿਤੇ ਭੀਮ ਨੇ ਆਖਾ ਆਪਣੇ ਦਾਸਾਂ ਥਿਆਂ ਦਾ ਵਾਲ ਆਪਾਂ ਦੇਖੀਏ ਕਰਕੇ ਭੀਮ ਨੇ ਜਦ ਮਾਰਿਆ ਗੁੱਡਾ ਧਰਤੀ ਦਾ ਕਾਜਾ ਪੜਤਾ ਪਾਣੀ ਦਿੱਤੀ ਤੀ ਤਰੀ ਆ ਵੀ ਤੁਹਾਨੂੰ ਕੰਨਾ ਮਾ ਪੀ ਲੈ ਉਹ ਕਹਿੰਦੀ ਐਂ ਦੱਸ ਗਿਆ ਕਿੱਥੇ ਤੀ ਕਹਿੰਦਾ ਮਾ ਫਿਰ ਕਿਸੇ ਕੋਲੇ ਗੱਲ ਨਾ ਕਰੀ ਮੈਂ ਤਾਂ ਵਾਲ ਲੈਣ ਗਿਆ ਤੀ ਮੈਨੂੰ ਤਾਂ 10 ਹੱਥਿਆਂ ਦਾ ਵਾਲ ਮਿਲ ਗਿਆ 10 ਹੱਥਿਆਂ ਨੂੰ ਚਲਾ ਸਕਦਾ ਮੈਂ ਕਹਿੰਦੀ ਪੁੱਤ ਅਸਾਂ ਕਹਿੰਦਾ ਹਾਂ ਕਹਿੰਦੀ ਫਿਰ ਇਹ ਵਾਲ ਉੱਗਾ ਨਾ ਕਰੀ ਅੰਦਰ ਹੀ ਰੱਖੀਂ ਆਪਦੇ ਕਹਿੰਦਾ ਚੰਗਾ ਚੱਲ ਪਏ ਤੁਰੇ ਜਾਂਦੇ ਨੇ ਹੁਣ ਜਦੋਂ ਘਰੋਂ ਨਿਕਲੀ ਗਏ ਰੋਹੀ ਰੰਜ ਵਿੱਚ ਬਹਿ ਗਏ ਕਿਤੇ ਜਾ ਕੇ ਲਾਲਿਆ ਰਸਨ ਹੁਣ ਉਥੋਂ ਡੰਡੀ ਕੋਲ ਦੀ ਲੋਕ ਨੰਗੇ ਜਾਣ ਕਹਿੰਦਾ ਮਾ ਲੋਕ ਕਿੱਧਰੋਂ ਜਾਂਦੇ ਨੇ ਕਹਿੰਦੀ ਤੂੰ ਵੀ ਬਰੋਜ ਪੁੱਛ ਲੈਨੇ ਕੀ ਪਤਾ ਉਹ ਕਿੱਧਰ ਜਾਂਦੇ ਨੇ ਕਹਿੰਦਾ ਤਾਂ ਵੀ ਮਾਮਾ ਨੂੰ ਦੱਸਦਾ ਸੀ ਕਹਿੰਦੀ ਇੱਥੇ ਇੱਕ ਰਾਣੀ ਰੂਣੀ ਹੈ ਉਹਦਾ ਕੋਈ ਪ੍ਰੋਗਰਾਮ ਆ ਭਾਈ ਮੈਨੂੰ ਤਾਂ ਪਤਾ ਨਹੀਂ ਤੇ ਉਹ ਜਦੋਂ ਭਾਈ ਕਹਿੰਦਾ ਸਾਹ ਹਾਂ